ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਜਿਹੜੀ ਨਵੀਂ ਪੰਜਾਬੀ ਦੀ ਪਾਠ ਪੁਸਤਕ ਤਿਆਰ ਕੀਤੀ ਗਈ ਹੈ ਬੇਟਾ, ਉਹਦੇ ਆਪਾਂ ਪੰਜਵੇਂ ਸੈੱਟ ਦੇ ਉੱਤੇ ਪੰਜਵੇਂ ਸੈੱਟ ਦੇ ਤੀਜੇ ਪੈਰੇ ਦੇ ਉੱਤੇ ਪਹੁੰਚ ਗਏ ਹਾਂ ਬੇਟਾ। ਤਾਂ ਪੰਜਵੇਂ ਸੈੱਟ ਦਾ ਤੀਜਾ ਪੈਰਾ ਜਿਹੜਾ ਹੈਗਾ ਆ, ਉਹ ਧਿਆਨ ਨਾਲ ਪੜ੍ਹੋ। ਕਹਿੰਦਾ, ਹਾਥੀ ਘਾਹ, ਪੱਤੇ, ਜੰਗਲੀ ਫਲ ਅਤੇ ਬਾਂਸ ਦੀਆਂ ਟਾਹਣੀਆਂ ਖਾਂਦੇ ਹਨ। ਉਹ ਬਹੁਤ ਸਾਰਾ ਪਾਣੀ ਪੀਂਦੇ ਹਨ। ਉਹ ਆਪਣੇ ਸੁੰਡ ਨੂੰ ਪਾਣੀ ਨਾਲ ਭਰਦੇ ਹਨ ਅਤੇ ਇਸ ਨੂੰ ਆਪਣੇ ਮੂੰਹ ਵਿੱਚ ਪਾਉਂਦੇ ਹਨ। ਠੀਕ ਹੈ। ਉਹ ਦਿਨ ਵਿੱਚ ਘੱਟੋ ਘੱਟ ਦੋ ਵਾਰ ਨਦੀ ਜਾਂ ਝੀਲ 'ਤੇ ਜਾਂਦੇ ਹਨ। ਕਿੰਨੀ ਵਾਰੀ ਜਾਂਦੇ ਆ? ਦੋ ਵਾਰੀ ਘੱਟੋ ਘੱਟ। ਉਸ ਨੂੰ ਇਸ਼ਨਾਨ ਕਰਨਾ ਪਸੰਦ ਹੈ। ਉਹ ਆਪਣੇ ਸੁੰਡ ਨੂੰ ਪਾਣੀ ਨਾਲ ਭਰਦੇ ਹਨ ਅਤੇ ਇਸ ਨੂੰ ਆਪਣੇ ਸਰੀਰ 'ਤੇ ਛਿੜਕਦੇ ਹਨ। ਠੀਕ ਆ, ਆਪਣੀ ਸੁੰਡ ਨੂੰ ਪਾਣੀ ਨਾਲ ਭਰ ਕੇ ਸਰੀਰ 'ਤੇ ਛਿੜਕ ਲੈਂਦੇ, ਇਸ ਤਰ੍ਹਾਂ ਨਹਾਉਂਦੇ ਆ ਉਹ। ਹਾਥੀਆਂ ਬਾਰੇ ਇੱਕ ਖਾਸ ਗੱਲ ਇਹ ਹੈ ਕਿ ਉਹ ਦੌੜ ਨਹੀਂ ਸਕਦੇ। ਹਾਂ, ਉਹ ਤੇਜ਼ੀ ਨਾਲ ਚੱਲ ਸਕਦੇ ਹਨ। ਇਹਨਾਂ ਦੀ ਗਤੀ ਲਗਭਗ 13 ਕਿਲੋਮੀਟਰ ਪ੍ਰਤੀ ਘੰਟਾ ਹੈ। ਇਹ ਆਪਣੀ ਗਤੀ 24 ਕਿਲੋਮੀਟਰ ਪ੍ਰਤੀ ਘੰਟਾ ਤੱਕ ਵਧਾ ਸਕਦਾ ਹੈ ਤੇਜ਼ ਚੱਲ ਕੇ। ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ, ਭਾਵੇਂ ਹਾਥੀ ਛਾਲ ਨਹੀਂ ਮਾਰ ਸਕਦਾ ਪਰ ਤੈਰ ਸਕਦਾ ਹੈ। ਹਾਥੀ ਛਾਲ ਨਹੀਂ ਮਾਰ ਸਕਦਾ ਪਰ ਤੈਰ ਸਕਦਾ, ਕਿਉਂਕਿ ਇਹਦਾ ਸਰੀਰ ਬੜਾ ਭਾਰਾ ਹੁੰਦਾ ਹੈ। ਅੱਗੇ ਆ ਗਿਆ, ਕਹਿੰਦਾ ਹਾਥੀ ਪਸੰਦ ਕਰਦੇ ਹਨ। ਕੀ ਪਸੰਦ ਕਰਦੇ ਆ ਬੇਟਾ? ਨਹਾਉਣਾ, ਖੇਡਣਾ, ਸੌਣਾ ਕਿ ਭੋਜਨ ਕਰਨਾ? ਇਹਦੇ ਵਿੱਚ ਕੀ ਆਇਆ ਸੀਗਾ ਬੇਟਾ? ਇਸ਼ਨਾਨ ਕਰਨਾ ਪਸੰਦ ਆ, ਨਹਾਉਣਾ। ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਅਗਲਾ ਸਵਾਲ ਇਸ ਪੈਰੇ ਦਾ। ਇਹਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਹਾਥੀ ਨਹੀਂ ਕਰ ਸਕਦਾ। ਕੀ ਨਹੀਂ ਕਰ ਸਕਦਾ? ਤੁਰਨਾ, ਦੌੜਨਾ, ਮੁੜਨਾ, ਬੈਠਣਾ। ਤਾਂ ਬੇਟਾ ਦੌੜ ਨਹੀਂ ਸਕਦਾ ਹਾਥੀ। ਠੀਕ ਹੈ, ਬਾਕੀ ਸਾਰੇ ਕੰਮ ਇਹ ਕਰ ਸਕਦਾ। ਅੱਗੇ, ਖਾਸ ਸ਼ਬਦ ਦਾ ਅਰਥ ਹੈ। ਖਾਸ ਦਾ ਬੇਟਾ ਵਿਸ਼ੇਸ਼, ਆਮ, ਅਣਸੁਖਾਵੀਂ ਘਟਨਾ, ਅਸਧਾਰਨ। ਠੀਕ ਹੈ ਬੇਟਾ। ਤਾਂ ਆਪਾਂ ਬੇਟਾ ਜਿਸ ਤਰ੍ਹਾਂ ਇਹਦੇ ਖਾਸ ਤੋਂ ਹੈ ਨਾ ਗੱਲ ਤੋਂ ਸਪਸ਼ਟ ਹੀ ਹੋਈ ਜਾਂਦਾ ਪਿਆ, ਖਾਸ ਦਾ ਮਤਲਬ ਹੁੰਦਾ ਵਿਸ਼ੇਸ਼। ਠੀਕ ਹੈ। ਤਾਂ ਅੱਗੇ ਆ ਗਿਆ ਹਾਥੀ ਆ ਬੇਟਾ ਅਸਧਾਰਨ ਵੀ ਨਾਲ ਰਲਦੀ ਮਿਲਦੀ ਹੈ, ਪਰ ਮੁੱਖ ਰੂਪ ਵਿੱਚ ਵਿਸ਼ੇਸ਼ ਆਨਸਰ ਆਊਗਾ ਇਹਦਾ। ਠੀਕ ਹੈ ਬੇਟਾ। ਅੱਗੇ ਕਹਿੰਦਾ ਪਿਆ ਹਾਥੀ ਕੀ ਖਾਂਦੇ ਹਨ? ਹਾਥੀ ਕੀ ਖਾਂਦੇ ਆ ਬੇਟਾ? ਇੱਕ ਤਾਂ ਚੌਲ ਤੇ ਰੋਟੀ, ਘਾਹ, ਪੱਤੇ ਅਤੇ ਜੰਗਲੀ ਫਲ, ਛੋਟੇ ਜੀਵ, ਚਿੱਕੜ ਅਤੇ ਪਾਣੀ। ਤਾਂ ਬੇਟਾ ਆਪਾਂ ਪੜ੍ਹਿਆ ਸੀ ਪੈਰੇ ਦੇ ਵਿੱਚ, ਘਾਹ, ਪੱਤੇ ਅਤੇ ਜੰਗਲੀ ਫਲ ਆ ਜਿਹੜੇ ਹਾਥੀ ਖਾਂਦੇ ਆ। ਠੀਕ ਹੈ ਬੇਟਾ। ਤਾਂ ਇੱਕ ਆਪਾਂ ਬਾਂਸ ਦੀਆਂ ਟਾਹਣੀਆਂ ਵੀ ਪੜ੍ਹਿਆ ਸੀ, ਉਹ ਇਹਦੇ 'ਚ ਨਹੀਂ ਦਿੱਤਾ ਇਹਨਾਂ ਨੇ ਆਪਸ਼ਨ ਦੇ ਵਿੱਚ। ਅੱਗੇ ਆ ਗਿਆ, ਹਾਥੀ ਕੀ ਪੀਣਾ ਪਸੰਦ ਕਰਦੇ ਹਨ? ਕੈਂਪਾ ਕੋਲਾ, ਫਲਾਂ ਦਾ ਰਸ, ਪਾਣੀ, ਦੁੱਧ। ਤਾਂ ਬੇਟਾ ਤਾਂ ਬੇਟਾ, ਮੁੱਖ ਰੂਪ ਵਿੱਚ ਹਾਥੀ ਨੂੰ ਕਿੱਥੇ ਕੈਂਪਾ ਕੋਲਾ ਕੌਣ ਪਿਆਉਂਦਾ ਆ? ਠੀਕ ਆ, ਫਲਾਂ ਦਾ ਰਸ ਵੀ ਆਮ ਨਹੀਂ ਮਿਲਦਾ, ਤਾਂ ਕੀ ਪੀਣਾ ਪਸੰਦ ਕਰਦੇ ਆ? ਮੁੱਖ ਰੂਪ ਵਿੱਚ ਪਾਣੀ ਪੀਣਾ ਪਸੰਦ ਕਰਦੇ ਆ। ਇਹ ਸੀਗਾ ਬੇਟਾ ਇਹਦਾ ਲਾਸਟ ਸਵਾਲ, ਤੇ ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।